ਪੰਜਾਬ ਵਿੱਚ ਮਰੇ ਹੋਏ ਲੋਕਾਂ ਨੂੰ ਰਾਸ਼ਨ ਦੇਣ ਦਾ ਅਨੋਖਾ ਮਾਮਲਾ ਸਾਹਮਣੇ ਆਇਆ ਹੈ। ਮਰ ਚੁੱਕੇ ਲੋਕਾਂ ਨੂੰ ਸਰਕਾਰੀ ਰਾਸ਼ਨ ਦੇਣ ਦਾ ਇੱਕ ਅਨੋਖਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੂਰੀ ਦੁਨੀਆ ਦੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੱਸਦੇ ਚੱਲੀਏ ਕਿ ਪਿੰਡ ਟੱਕੋਂ ਦੇ ਇੱਕ ਨੌਜਵਾਨ ਨੇ ਇਸ ਤੇ ਵੱਡੇ ਘਪਲੇਬਾਜ਼ੀ ਦਾ ਪਰਦਾਫਾਸ਼ ਕੀਤਾ ਅਤੇ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਅੱਜ ਪਿੰਡ ਵਾਸੀਆਂ ਵੱਲੋਂ ਇਹ ਸਾਰੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਗਈ, ਜੋ ਤੁਹਾਨੂੰ ਅਸੀਂ ਦਿਖਾਉਂਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਪੂ ਹੋਲਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦਾ ਹੱਕ ਖਾਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਪੂ ਹੋਲਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਪੂ ਹੋਲਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੰਦਰ ਕੌਰ, ਪਿੰਡ ਢੱਕੋਂ ਦੇ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਤੁਸੀਂ ਇੱਥੇ ਸਾਰੇ ਜਣੇ ਅ, ਇੱਕ ਰਾਸ਼ਨ ਕਾਰਡ ਨੂੰ ਲੈ ਕੇ ਇਕੱਠੇ ਹੋਏ ਹੋ ਕਿ ਤੁਹਾਨੂੰ ਜਿਹੜੇ ਦਾਣੇ ਮਿਲਦੇ ਆ, ਠੀਕ ਹੈ, ਉਹ ਦਿੱਤੇ ਨਹੀਂ ਜਾਂਦੇ, ਕੀ ਪੂਰਾ ਮਾਮਲਾ ਜੀ?
ਹਾਂਜੀ, ਇਹ ਮੇਰੇ ਬੇਟਾ ਹੈ ਜਿੱਦਾਂ ਮੇਰਾ ਵੱਡਾ, ਉਹਦੇ ਦਾਣੇ ਨਹੀਂ ਆ ਰਹੇ ਹੈਗੇ। ਹਾਂਜੀ, ਪਹਿਲਾਂ ਮਿਲਦੇ ਸੀਗੇ ਸਾਨੂੰ, ਜਿੱਦਾਂ ਉਹਦੇ ਦਾਣੇ ਉਹਨਾਂ ਨੇ ਨਹੀਂ ਦਿੱਤੇ ਸਾਨੂੰ, ਜਿੱਦਾਂ ਉਹ ਕਹਿੰਦੇ ਪਿੱਛੇ ਤੋਂ ਤੁਹਾਡੇ ਬੰਦ ਹੋ ਗਏ ਦਾਣੇ।
ਇਹ ਕਦੋਂ ਦੇ ਤੁਹਾਡੇ ਦਾਣੇ ਕੱਟੇ ਜੀ?
ਇਹ ਇਸ ਵਾਰੀ ਜਿੱਦਾਂ ਕੱਟੇ ਆ।
ਠੀਕ ਹੈ, ਜੇ ਤੁਸੀਂ ਉਹਨੂੰ ਗੱਲ ਕੀਤੀ ਕਿ ਕਿਉਂ ਕੱਟੇ ਇਹ?
ਉਹ ਕਹਿੰਦੇ ਪਿੱਛੇ ਤੋਂ ਹੀ ਕੱਟ ਹੋ ਗਏ ਤੁਹਾਡੇ ਦਾਣੇ।
ਘਰ ਦੇ ਕੀ ਹਾਲਾਤ ਹੈ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਜੀ?
ਅਮ ਘਰ ਦੇ ਹਾਲਾਤ ਜਿੱਦਾਂ ਮੈਂ ਤਾਂ ਵਿਧਵਾ ਆ ਜਿੱਦਾਂ।
ਜੀ।
ਹਾਂਜੀ, ਘਰ ਦੇ ਹਾਲਾਤ ਮੇਰੇ, ਮੈਂ ਤਾਂ ਕੱਪੜੇ ਸੀ ਕੇ ਆਪਣਾ ਗੁਜ਼ਾਰਾ ਕਰਦੀ ਹਾਂ।
ਹੂੰ ਹੂੰ ਹੂੰ।
ਹਾਂਜੀ
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਜੀ ਸਭ ਨੂੰ ਦਾਣੇ ਮਿਲੂਗੇ ਘਰੋਂ ਘਰ, ਦੂਸਰੇ ਪਾਸੇ ਇਹੋ ਜਿਹੇ ਜਿਹੜੇ ਲੋਕ ਹੈ ਦਾਣੇ ਤੁਹਾਡੇ ਖਾਈ ਜਾਂਦੇ ਆ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਹਾਂਜੀ। ਮੈਂ ਸਰਕਾਰਾਂ ਨੂੰ ਤਾਂ ਕੀ, ਹੁਣ ਜਿਹੜੇ ਖਾਂਦੇ ਆ ਮੈਂ ਉਹਨਾਂ ਨੂੰ ਕਹੂੰਗੀ ਘਟੀਆ ਲੋਕ ਆ ਉਹ। ਹਾਂਜੀ
ਜਿੱਦਾਂ ਕਿ ਤੁ- ਤੁਹਾਡੇ ਇੱਥੇ ਬਾਕੀਆਂ ਦਾ ਕਹਿਣਾ ਹੈ ਕਿ ਜਿਹੜੀ ਕਣਕ ਮਿਲਦੀ ਹੈ ਉਹਦੀ ਪਰਚੀ ਦੇ ਉੱਤੇ ਤਾਂ ਮੰਨ ਲਓ ਪੂਰੇ ਮੈਂਬਰਾਂ ਦਾ ਨਾਂ ਦਿੱਤਾ ਜਾਂਦਾ, ਪਰ ਜਿਹੜੇ ਕ- ਅ, ਤੁਹਾਨੂੰ ਦਾਣੇ ਆ ਉਹ ਵਿੱਚੋਂ ਕੱਟ ਲਏ ਜਾਂਦੇ ਆ ਇੱਕ ਮੈਂਬਰ ਦੇ, ਉਹ ਕੀ ਮਾਮਲਾ ਜੀ?
ਹਾਂਜੀ ਹਾਂਜੀ। ਉਹ ਆਪਣੀ ਪਰਚੀ ਦਿੰਦੇ ਆ ਕੱਟ ਕੇ ਸਾਨੂੰ, ਉਹ ਸਾਨੂੰ ਦੂਜੀ ਪਰਚੀ ਨਹੀਂ, ਕੰਪਿਊਟਰ ਵਾਲੀ ਪਰਚੀ ਨਹੀਂ ਦਿੰਦੇ, ਉਹ ਸਾਡੀ ਪਰਚੀ ਦੂਜਾ ਕਰਦੇ ਆ।
ਹੁਣ ਤਿੰਨਾਂ ਦੇ ਦੋ ਤਿੰਨਾਂ ਦੇ ਆ ਨਾ, ਇਹ ਦੋ ਦੇ ਦਿੰਦੇ ਆ।
ਤੁਸੀਂ ਦੇਖੀ ਉਹਦੇ ਕੋਲ ਪਰਚੀ ਕਿੰਨੇ ਦੀ ਕੱਟੀ ਉਹਨੇ?
ਨਹੀਂ, ਉਹ ਪਰਚੀ ਸਾਨੂੰ ਦਿਖਾਉਂਦੇ ਹੀ ਨਹੀਂ, ਜਿਹੜੀ ਕੰਪਿਊਟਰ ਨਾਲ ਕੱਟਦੇ ਆ, ਆਪਣੇ ਹੱਥ ਨਾਲ ਲਿਖ ਕੇ ਪਰਚੀ ਸਾਨੂੰ ਦਿੰਦੇ ਆ।
ਕਿੰਨੇ ਦਾਣੇ ਮਿਲਦੇ ਤੁਹਾਨੂੰ?
ਇਹ ਸਾਨੂੰ ਮੈਨੂੰ ਇਸ ਵਾਰੀ ਦਸ ਕਿੱਲੋ ਮਿਲੇ ਆ।
ਕਿੰਨੇ ਮੈਂਬਰ ਹੋ?
ਤਿੰਨ ਮੈਂਬਰ ਆ।
ਠੀਕ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੇਖਾ ਰਾਣੀ ਆ, ਪਿੰਡ ਢੱਕੋ ਤੋਂ।
ਕਿਹੜੇ ਪਿੰਡ ਤੋਂ ਜੀ? ਅੱਜ ਕੀ ਮਾਮਲਾ ਜੀ ਅੱਜ ਦਾ?
ਸਾਡੇ ਜਿੱਦਾਂ ਮੇਰੀ ਮੰਮੀ ਸੱਸ ਦੀ ਨਾ ਦੋ ਹਜ਼ਾਰ ਉੱਨੀ ਚ ਡੈਥ ਹੋਈ ਸੀਗੀ, ਉਹਨਾਂ ਦੇ ਨਾਂ ਤੇ ਦਾਣੇ ਆਉਂਦੇ ਹੈਗੇ ਆ ਪਰ ਸਾਨੂੰ ਦਿੰਦੇ ਨਹੀਂ ਹੈਗੇ। ਹਾਂਜੀ, ਉਹਨਾਂ ਦੇ ਜਿੱਦਾਂ ਸਾਡੇ ਜਿੱਦਾਂ ਪੰਜ ਮੈਂਬਰ ਆ, ਸਾਨੂੰ ਚਾਰ ਮੈਂਬਰਾਂ ਦੇ ਦਾਣੇ ਦਿੰਦੇ ਆ ਜੀ।
ਕਿੰਨੇ ਦਾ ਕਿੰਨੇ ਦਾਣੇ ਆਉਂਦੇ ਆ? ਕਿੰਨੇ ਚਿਰ ਤੋਂ ਉਹਨਾਂ ਦੇ ਦਾਣੇ ਆ ਰਹੇ ਆ?
ਸਾਡੇ ਜਦੋਂ ਡੈਥ ਹੋਈ ਆ ਉਦਾਂ ਹੀ ਆਂਦੇ, ਸਾਨੂੰ ਦਿੰਦੇ ਨਹੀਂ ਹੈਗੇ ਦਾਣੇ, ਨਾ ਕੋਈ ਸਾਨੂੰ ਓਰੀਜਨਲ ਪਰਚੀ ਦਿੰਦੇ ਜਿਹੜੀ ਕੰਪਿਊਟਰ 'ਚ ਨਿਕਲਦੀ ਆ, ਸਾਨੂੰ ਹੱਥੀਂ ਪਰਚੀ ਕੱਟ ਕੇ ਦਿੰਦੇ। ਜਦੋਂ ਅਸੀਂ ਪਰਚੀ ਮੰਗਦੇ ਆ ਤਾਂ ਸਾਨੂੰ ਬੋਲਦੇ ਆ, ਪਰਚੀ ਨਹੀਂ ਦਿੰਦੇ ਜੀ।
ਜੇਕਰ ਉਹਨਾਂ ਦੀ ਡੈਥ ਹੋ ਗਈ ਹੈ, ਠੀਕ ਹੈ, ਸਰਕਾਰ ਵੱਲੋਂ ਬੰਦ ਕੀਤੇ ਗਏ ਆ ਕਿ ਡਿਪੂ ਹੋਲਡਰ ਵੱਲੋਂ ਬੰਦ ਕੀਤੇ ਗਏ?
ਹਾਂਜੀ, ਡੀ ਡਿਪੂ ਹੋਲਡਰ ਵੱਲੋਂ ਬੰਦ ਕੀਤੇ, ਸਰਕਾਰ ਵੱਲੋਂ ਦਾਣੇ ਆਉਂਦੇ ਆ ਜੀ ਸਾਡੇ।
ਸਰਕਾਰ ਵੱਲੋਂ ਆ ਰਹੇ ਨੇ।
ਆ ਦੇਖੋ, ਸੁਰਿੰਦਰ ਕੌਰ ਦਾ ਨਾਮ ਵਿੱਚ ਮੈਂਸ਼ਨ ਆ।
ਹਾਂਜੀ ਹਾਂਜੀ,
ਕਿੰਨੇ ਮੈਂਬਰ ਨੇ ਘਰ ਦੇ ਟੋਟਲ ਤੁਹਾਡੇ?
ਅਸੀਂ ਪ- ਪੰਜ ਮੈਂਬਰ ਆ,
ਠੀਕ ਹੈ, ਤੇ ਡਿਪੂ ਹੋਲਡਰ ਹੁਣ ਕਿੰਨਿਆਂ ਨੂੰ ਦਿੰਦੇ ਆ?
ਚਾਰ ਮੈਂਬਰਾਂ ਨੂੰ ਦਿੰਦੇ ਆ ਦਾਣੇ।
ਇੱਕ ਮੈਂਬਰ ਦੇ ਦਾਣੇ ਉਹ ਖੁਦ ਰੱਖਦੇ ਆ।
ਹਾਂਜੀ।
ਠੀਕ ਹੈ ਜੀ, ਦਿਖਾਉਂਗੇ ਆਪਣੀ ਸਲਿੱਪ?
ਤੇ ਹੁਣ ਕੀ ਮੰਗ ਹੈ ਤੁਹਾਡੀ ਇੱਥੇ?
ਭਾਜੀ ਦੀ ਕਰ ਲਓ, ਭਾਜੀ ਇਹ ਬੋਲੂਗਾ ਫਿਰ ਨੈਕਸਟ ਬੋਲ।
ਉਹ ਭਾਜੀ ਨੂੰ ਬੋਲ ਲੈਣ ਦਿਓ।
ਤਿੰਨ ਦੋ ਬੇਟੀਆਂ ਦੀ ਸ਼ਾਦੀ ਹੋ ਗਈ ਤੇ ਇੱਕ ਉਹਨਾਂ ਦੇ ਮਦਰ ਐਕਸਪਾਇਰ ਹੋ ਗਏ, ਠੀਕ ਹੈ ਜੀ। ਮਦਰ ਐਕਸਪਾਇਰ ਹੋ ਗਏ, ਉਹਦੇ ਵੀ ਦਾਣੇ ਆਉਂਦੇ ਨੇ। ਬੇਟੀਆਂ ਦੀ ਸ਼ਾਦੀ ਹੋ ਗਈ, ਉਹਨਾਂ ਦੇ ਵੀ ਦਾਣੇ ਆਉਂਦੇ ਨੇ, ਠੀਕ ਹੈ ਜੀ। ਜਿਸ ਦਿਨ ਬੇਟੀਆਂ ਦੀ ਸ਼ਾਦੀ ਹੋਈ, ਉਸ ਤੋਂ ਤੀਸਰੇ ਚੌਥੇ ਦਿਨ, ਪੰਜਵੇਂ ਦਿਨ ਜਦੋਂ ਵੀ ਦਾਣੇ ਆਏ ਨਹੀਂ, ਉਦੋਂ ਹੀ ਬੰਦ ਕਰ ਦਿੱਤੇ ਕਿ ਸਾਨੂੰ ਨਹੀਂ ਆਉਂਦੇ। ਲੇਕਿਨ ਉਹਨਾਂ ਦੀ ਲਿਸਟ ਦੇ ਵਿੱਚ ਅੱਜ ਵੀ ਦਾਣੇ ਆ ਰਹੇ ਨੇ। ਇਹਨਾਂ ਦੀ ਮਦਰ ਦੀ ਡੈਥ ਹੋਈ ਨੂੰ ਵੀ ਅਪਰੋਕਸੀਮੇਟਲੀ ਤਿੰਨ ਚਾਰ ਸਾਲ ਹੋ ਗਏ ਨੇ ਤੇ ਇੱਕ ਇਹਨਾਂ ਦੀ ਬੇ- ਬੇਟੀ ਦੀ ਸ਼ਾਦੀ ਹੋਈ ਨੂੰ ਢਾਈ ਤਿੰਨ ਸਾਲ ਹੋ ਗਏ, ਇੱਕ ਬੇਟੀ ਦੀ ਸ਼ਾਦੀ ਹੋਈ ਨੂੰ ਡੇਢ ਦੋ ਸਾਲ ਹੋ ਗਏ ਨੇ।
ਕੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜੀ?
ਕੰਪਲੇਂਟ ਵਗੈਰਾ ਇਸ ਡੀਪੂ ਹੋਲਡਰ ਨੂੰ ਅਸੀਂ ਡੇਢ ਦੋ ਸਾਲ ਪਹਿਲਾਂ ਇੱਕ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਕਾਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਆਪਣੇ ਇਹਨਾਂ ਕਾਰਨਾਮਿਆਂ ਤੋਂ ਬਾਜ਼ ਆ ਜਾ, ਤੇ ਲੇਕਿਨ ਉਹਨੇ ਉਸ ਟਾਈਮ ਇਸ ਚੀਜ਼ ਦਾ ਅ, ਮਤਲਬ ਕਿ ਇੱਕ ਮਾਫੀ ਟਾਈਪ ਮੇਰੇ ਨਾਲ ਗੱਲ ਕੀਤੀ ਕਿ ਕੋਈ ਗੱਲ ਨਹੀਂ, ਮੈਂ ਡੇਢ ਦੋ ਮਹੀਨਿਆਂ 'ਚ ਸਾਰਾ ਸ਼ਾਰਟ ਆਊਟ ਕਰਕੇ ਜਿੰਨੇ ਵੀ ਕਿਸੇ ਦੇ ਦਾਣੇ ਨਹੀਂ ਆਉਂਦੇ ਉਹ ਮੈਂ ਦਊਂਗਾ, ਜਿਹੜੇ ਨਜਾਇਜ਼ ਆਉਂਦੇ ਉਹ ਮੈਂ ਘੱਟ ਦਊਂਗਾ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ time to time by face ਇੱਥੇ ਆਏ ਉਹਨੂੰ ਯਾਦ ਕਰਵਾਉਂਦੇ ਸੀਗੇ, ਲੇਕਿਨ ਕੱਲ੍ਹ ਜਦੋਂ ਉਹ ਇੱਥੇ ਦਾਣੇ ਦੇਣ ਆਇਆ ਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਬਿਹੇਵੀਅਰ ਜਿਹੜਾ ਸੀ ਸਾਡੇ ਨਾਲ ਬਹੁਤ ਹੀ ਨੈਗੇਟਿਵ ਸੀਗਾ। ਤੇ ਜਿਹੜੇ ਉਹਦੇ ਪਿੰਡ ਦੇ ਵਿੱਚ ਉਹਦੇ ਚੇਲੇ ਚਾਪਟੇ ਆ, ਸਾਥੀ ਉਹਦੇ, ਜਿਹੜੇ ਉਹਦੇ ਨਾਲ ਪਰਚੀਆਂ ਕੱਟਦੇ ਆ ਜਾਂ ਦਾਣੇ ਦਿੰਦੇ ਆ, ਮਤਲਬ ਖਾਣੇ ਵਾਲੇ ਆ ਉਹਦਾ ਹਿੱਸਾ ਨਾਲ ਰਲ ਕੇ, ਉਹਨਾਂ ਨੇ ਵੀ ਸਾਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਇਸੇ ਕਰਕੇ ਅਸੀਂ ਮੀਡੀਆ ਤੱਕ ਪਹੁੰਚ ਕੀਤੀ ਆ।
ਪਰਚੀ ਕੰਪਿਊਟਰ ਦੀ ਪਰਚੀ ਆਉਂਦੀ ਆ, ਤੁਹਾਨੂੰ ਦਿੱਤੀ ਜਾਂਦੀ ਆ?
ਕੰਪਿਊਟਰ ਦੀ ਪਰਚੀ ਆਂਦੀ ਆ, ਜਦੋਂ ਕੰਪਿਊਟਰ ਦੀ ਪਰਚੀ ਵਿੱਚੋਂ ਉਹਦੇ ਨਿਕਲਦੀ ਆ ਤਾਂ ਉਸ ਨੂੰ ਉਸੇ ਵੇਲੇ ਵਿਦ ਇਨ ਫਿਊ ਮਿਲੀ ਸੈਕਿੰਡ ਚੱਕ ਕੇ ਆਪਣੀ ਜੇਬ 'ਚ ਪਾ ਲੈਂਦਾ ਤੇ ਉਹਦੇ ਨਾਲ ਜਿਹੜਾ ਉਹਦਾ ਅ, ਮਤਲਬ ਕਿ ਹਿੱਸੇਦਾਰ ਬੈਠਾ ਆ, ਉਹ ਉਹਨੂੰ ਪਰਚੀ ਲਿਖ ਕੇ, ਮੰਨ ਲਓ ਇਹ ਪਰਚੀ ਪੰਜ ਮੈਂਬਰ, ਇੱਕ ਦੋ ਤਿੰਨ ਚਾਰ ਪੰਜ, ਛੇਆਂ ਮੈਂਬਰਾਂ ਦੀ ਪਰਚੀ ਆਊਗੀ ਨਾ, ਛੇਆਂ ਮੈਂਬਰਾਂ ਦਾ ਨਾਮ ਆਊਗਾ, ਛੇ ਪੰਜਾ ਤੀਹ ਕਿਲੋ ਦਾਣੇ ਆ ਗਏ ਇੱਕ ਮੰਥ ਦੇ, ਠੀਕ ਆ ਜੀ। ਉਹ ਕੀ ਕਰਦਾ, ਅ, ਛ- ਛੇਆਂ ਮੈਂਬਰਾਂ ਚੋਂ ਤਿੰਨਾਂ ਦਾ ਕੱਟ ਦਿੰਦਾ ਨਾਮ, ਪੰਜੂ ਤੀਏ ਪੰਦਰਾਂ ਲਿਖ ਕੇ ਆਪਣੀ ਬਲੈਂਕ ਪਰਚੀ ਤੇ, ਛੋਟੀ ਪਰਚੀ ਤੇ ਉਹਦੇ ਉੱਪਰ ਉਹਨਾਂ ਨੂੰ ਰਾਊਂਡ ਕਰਕੇ ਫੜਾ ਦਿੰਦਾ। ਤੇ ਪਿੰਡ ਵਾਲੇ ਭੋਲੇ ਭਾਲੇ ਆ, ਇਹ ਉਹਨਾਂ ਦੇ ਠੱਗੀ ਦਾ ਸ਼ਿਕਾਰ ਹੋਈ ਜਾ ਰਹੇ ਆ।
ਕਿੰਨੇ ਕੁ ਲੋਕ ਆ ਜਿਹੜੇ ਪਿੰਡ ਦੇ ਜਿਨ੍ਹਾਂ ਨਾਲ ਇਹੋ ਜਿਹਾ ਹੋ ਰਿਹਾ ਜੀ?
ਮੌਕੇ ਤੇ ਅ, ਤਕਰੀਬਨ ਤਕਰੀਬਨ ਵੀਹ ਬਾਈ ਮੈਂਬਰ ਜਿਹੜੇ ਮੌਕੇ ਤੇ ਬੈਠੇ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕਿਸੇ ਦੇ ਵਿੱਚ ਦੋ ਮੈਂਬਰ ਆ, ਕਿਸੇ ਦੇ ਵਿੱਚ ਤਿੰਨ ਆ, ਕਿਸੇ ਦੇ ਵਿੱਚ ਇੱਕ ਆ, ਉਹ ਨੇ। ਤੇ ਬਾਕੀ ਅਜੇ ਜਿਨ੍ਹਾਂ ਦੀ ਅਸੀਂ ਡਿਟੇਲ ਨਹੀਂ ਲਈ ਜਾਂ ਮੰਨ ਲਓ ਅਸੀਂ ਖੁੰਝ ਗਏ ਜਾਂ ਅਜੇ ਪਰਦੇ 'ਚ ਨੇ, ਉਹ ਰਹਿ ਚੁੱਕੇ ਨੇ।
ਆਮ ਆਦਮੀ ਪਾਰਟੀ ਜਦੋਂ ਆਈ ਸੀ, ਕਹਿੰਦੇ ਸੀ ਘਪਲੇ ਜਿਹੜੇ ਇਦਾਂ ਦੇ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਊਗੀ।
ਕਿੱਦਾਂ ਦੇਖਦੇ ਹੋ ਕਿ
ਲੱਗਦਾ ਕਿ ਤੁਹਾਡੇ ਪਿੰਡ ਵਿੱਚ ਇਹੋ ਜਿਹਾ ਕੁਝ ਹੋਇਆ?
ਦੇਖੋ ਜੀ, ਇਹ ਜਿਹੜਾ ਆਮ ਆਦਮੀ ਪਾਰਟੀ ਤੋਂ ਆਉਣ ਤੋਂ ਪਹਿਲਾਂ ਤੋਂ ਇਹ ਚੱਲ ਰਿਹਾ ਸੀ। ਜਿਸ ਦਿਨ ਆਮ ਆਦਮੀ ਪਾਰਟੀ ਆਈ ਆ, ਪਹਿਲਾਂ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ ਸੀ, ਲੇਕਿਨ ਉਹ ਉਦੋਂ ਤਾਂ ਬਿਲਕੁਲ ਵੀ ਕਿਸੇ ਦੀ ਸੁਣਵਾਈ ਨਹੀਂ ਸੀ। ਲੇਕਿਨ ਹੁਣ ਅਸੀਂ ਜਦੋਂ ਫੂਡ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕੱਲ੍ਹ ਵੀ ਉਹਨੂੰ ਹੈਂਡ ਫਰੀ ਕਰਕੇ ਮੈਂ ਫੋਨ ਤੇ ਗੱਲ ਕੀਤੀ, ਉਹਨੇ ਉਹਨੂੰ ਤਕੀਦ ਕੀਤੀ ਕਿ ਜਿੰਨਿਆਂ ਦੇ ਦਾਣੇ ਪਿੰਡ ਚ ਆਉਂਦੇ ਆ ਸਾਰੇ ਵੰਡ ਕੇ ਆ।
ਜੀ।
ਠੀਕ ਹੈ ਜੀ। ਫੂਡ ਇੰਸਪੈਕਟਰ ਸਾਹਿਬ ਬਹੁਤ ਵਧੀਆ ਨੇਚਰ ਦੇ ਨੇ, ਅਸੀਂ ਉਹਨਾਂ ਦਾ ਆਦਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਲੇਕਿਨ ਉਹ ਬੰਦਾ ਫੂਡ ਇੰਸਪੈਕਟਰ ਨੂੰ ਵੀ ਟਿੱਚ ਨਹੀਂ ਜਾਣਦਾ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਤੇ ਤਾਂ ਅਸੀਂ ਤਾਂ ਯਕੀਨ ਕਰਾਂਗੇ, ਇਸ ਘਪਲੇ ਦੀ ਵਿਜੀਲੈਂਸ ਜਾਂਚ ਕਰਵਾਈ ਜਾਵੇ। ਇਹ ਇੱਕ ਪਿੰਡ ਦਾ ਮਸਲਾ ਨਹੀਂ, ਸਾਡਾ ਤਾਂ ਪਿੰਡ ਬਹੁਤ ਛੋਟਾ ਜਿਹਾ ਹੈ ਜੀ।
ਇਸ ਇੱਕ ਇੱਕ ਬਲਾਕ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਔਰ ਪੂਰੇ ਪੰਜਾਬ ਦੇ ਵਿੱਚ ਇਹ ਕਰੋੜਾਂ ਤੋਂ ਅਰਬਾਂ ਤੱਕ ਪਹੁੰਚੇਗਾ ਔਰ ਇਹ ਸਰਕਾਰ ਨੂੰ ਹੀ ਚੂਨਾ ਲੱਗ ਰਿਹਾ।
ਕਿੱਦਾਂ ਦੇਖਦੇ ਹੋ ਕਿ ਸਰਕਾਰ ਕਹਿੰਦੀ ਸੀ ਕਿ ਕਣਕ ਦੀ ਬਜਾਏ ਅਸੀਂ ਘਰ ਘਰ ਆਟਾ ਦੇਵਾਂਗੇ, ਠੀਕ ਹੈ, ਤੇ ਇੱਥੇ ਤਾਂ ਪੂਰੀ ਕਣਕ ਹੀ ਨਹੀਂ ਦੇ ਰਹੀ।
ਉਹ ਦੇਖੋ ਜੀ, ਸਰਕਾਰ ਜਦੋਂ ਦੇਣ ਆਵੇਗੀ ਉਹ ਲਾਭਪਾਤਰੀਆਂ ਦੀ ਮਰਜ਼ੀ ਆ ਵੀ ਉਹਨਾਂ ਨੇ ਰਾਸ਼ਨ ਲੈਣਾ ਹੈ, ਕਿਉਂਕਿ ਅਸੀਂ ਤਾਂ ਕਹਿ ਲਓ ਵੀ ਪਿੰਡ ਦੇ ਵਿੱਚ ਇੱਕ ਸਮਾਜ ਸੇਵਾ ਵਾਲੇ ਆ, ਸਾਨੂੰ ਨਾ ਅਸੀਂ ਇਸ ਚੀਜ਼ ਦੇ ਵਿੱਚ ਮਤਲਬ ਕਿ ਲਾਭਪਾਤਰੀ ਹਾਂ ਅਤੇ ਨਾ ਹੀ ਕਿਸੇ ਨੂੰ ਕੁਛ ਕਹਿਣ ਸੁਣਨ ਦੇ ਵਿੱਚ। ਲਾਭਪਾਤਰੀ ਜਿਸ ਤਰ੍ਹਾਂ ਚਾਹੁਣਗੇ ਇਹਨਾਂ ਨੂੰ ਮਿਲ ਜਾਏਗਾ, ਬਹੁਤ ਵਧੀਆ ਜੀ।
ਜੇਕਰ ਨਹੀਂ ਹੱਲ ਹੁੰਦਾ ਇਹਦਾ,
ਸੱਤ ਅੱਠ ਸਾਲਾਂ ਤੋਂ ਜਿੱਦਾਂ ਸੱਤ ਅੱਠ ਸਾਲਾਂ ਤੋਂ ਇਹ ਘਪਲਾ ਹੋ ਰਿਹਾ, ਤੁਹਾਡੇ ਧਿਆਨ ਦੇ ਵਿੱਚ ਕਿੱਦਾਂ ਇਹ ਮਾਮਲਾ ਆਇਆ?
ਸਾਡੇ ਧਿਆਨ ਦੇ ਵਿੱਚ ਮਾਮਲਾ ਸਰ, ਮੈਂ ਇਹਨਾਂ ਗੱਲਾਂ ਦੇ ਲਈ ਐਕਟਿਵ ਰਹਿੰਦਾ ਕਿ ਚਲੋ ਕਿਸੇ ਦਾ ਹੱਕ ਨਾ ਖਾਧਾ ਜਾਵੇ, ਕੋਈ ਕਿਸੇ ਦਾ ਹੱਕ ਨਾ ਖਾਵੇ। ਅਤੇ ਜਦੋਂ ਮੈਨੂੰ ਪਿੰਡ ਦੇ ਵਿੱਚੋਂ ਤਕਰੀਬਨ ਤਕਰੀਬਨ ਸੂਹ ਮਿਲਦੀ ਸੀ ਕਿ ਉਹ ਓਰੀਜਨਲ ਪਰਚੀ ਨਹੀਂ ਦਿੰਦੇ, ਜਦੋਂ ਓਰੀਜਨਲ ਪਰਚੀ ਤੋਂ ਮੁੱਕਰ ਗਿਆ ਤਾਂ ਮੈਨੂੰ ਉਸ ਤੋਂ ਸ਼ੱਕ ਹੋਈ ਕਿ ਜੇ ਅਗਰ ਓਰੀਜਨਲ ਪਰਚੀ ਤੋਂ ਮੁੱਕਰਦੇ ਆ ਤਾਂ ਕੋਈ ਨਾ ਕੋਈ ਘਪਲਾ ਆ। ਫਿਰ ਪੰਜਾਬ ਸਰਕਾਰ, ਭਾਰਤ ਸਰਕਾਰ ਦੀ ਇਹ ਵੈਬਸਾਈਟ ਆ ਜੀ ਮੇਰਾ ਰਾਸ਼ਨ, ਅਸੀਂ ਉਹਦੇ 'ਤੇ ਜਦੋਂ ਡਿਟੇਲ ਭਰੀ ਆ ਤਾਂ ਆਹ ਸਾਰੀ ਡਿਟੇਲ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, ਇਹ ਮੱਖਣ ਸਿੰਘ ਖੜ੍ਹਾ ਹੋ, ਮੱਖਣ ਸਿੰਘ ਦੇ ਮਾਂ ਬਾਪ ਨੂੰ ਮੁੱਕੇ ਹੋਏ ਨੂੰ ਤਰਸੇਮ ਸਿੰਘ ਨੂੰ ਅੱਠ ਦਸ ਸਾਲ ਹੋ ਗਏ ਨੇ, ਚਰਨ ਕੌਰ ਨੂੰ ਵੀ ਡੇਢ ਦੋ ਸਾਲ ਹੋ ਗਏ ਨੇ। ਮੈਂ ਇਸ ਬੰਦੇ ਨੂੰ ਪਰਸਨਲੀ ਜਾਣਦਾ, ਇਹ ਮੇਰਾ ਸੀਰੀ ਵੀ ਰਿਹਾ, ਠੀਕ ਹੈ ਜੀ। ਇਹਨੇ ਮੇਰੇ ਕੋਲ ਆ ਕੇ ਵੀ ਦੁੱਖੜੇ ਰੋਣੇ ਕਿ ਭਾਜੀ ਮੈਨੂੰ ਲੱਗਦਾ ਕਿ ਮੰਮੀ ਡੈਡੀ ਦਾ ਇਹਨਾਂ ਨੇ ਰਾਸ਼ਨ ਕਾਰਡ 'ਚੋਂ ਨਾਮ ਨਹੀਂ ਕੱਟਿਆ, ਠੀਕ ਹੈ ਜੀ। ਅਤੇ ਹੁਣ ਤੁਸੀਂ ਤੂੰ ਵੀ ਦੱਸ ਮੱਖਣ, ਕਿੰਨੇ ਦਾਣੇ ਮਿਲਦੇ ਤੈਨੂੰ ਇੱਕ ਮਹੀਨੇ ਦੇ?
ਪੰਜ ਕਿੱਲੋ ਜੀ।
ਹਾਂ, ਇਹਦੇ ਪੰਦਰਾਂ ਕਿੱਲੋ ਬਣਦੇ ਨੇ, ਇਹਨੂੰ ਪੰਜ ਕਿੱਲੋ ਮਿਲਦੇ ਨੇ। ਤੁਸੀਂ ਹੁਣ ਦਸ ਸਾਲ ਦਾ ਹਿਸਾਬ ਲਾ ਲਓ ਕਿੰਨੇ ਬਣਦੇ ਆ ਜੀ।
ਤੁਸੀਂ ਕਦੀ ਮੱਖਣ ਸਿੰਘ ਜੀ ਨੂੰ ਕਿਹਾ ਕਿ ਮੇਰੇ ਜਿਹੜੇ ਮਦਰ ਫਾਦਰ ਮੁੱਕ ਗਏ, ਉਹਨਾਂ ਦੇ ਦਾਣੇ ਕੱਟੋ?
ਹਾਂਜੀ, ਤਾਂ ਉਹ ਕਹਿੰਦੇ ਕੱਟੇ ਗਏ ਜੀ ਤੁਹਾਡੇ ਮਦਰ ਫਾਦਰ ਦੇ ਜੀ, ਪਰ
ਕੀ ਕਹਿਣਾ ਕਿ ਉਹਨਾਂ ਦਾ ਮੁੜੇ?
ਜੇਕਰ ਫਿਰ ਵੀ ਹੱਲ, ਹੁਣ ਤੁਸੀਂ ਮ- ਇਹਦਾ ਮੁੱਦਾ ਚੱਕਿਆ, ਜੇਕਰ ਨਹੀਂ ਕੋਈ ਹੱਲ ਹੁੰਦਾ ਤਾਂ ਕੀ ਅੱਗੇ ਕਰਾਂਗੇ?
ਕੱਟੇ ਨਹੀਂ ਜੀ।
ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਅਸੀਂ ਦੇਖਾਂਗੇ ਦੋ ਚਾਰ ਦਸ ਦਿਨ ਸਰਕਾਰ ਕੀ ਕਰਦੀ ਆ, ਵਿਜੀਲੈਂਸ ਜਾਂਚ ਕੀ ਕਰਵਾਉਂਦੀ ਆ ਇਹਦੀ, ਅਤੇ ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਠੀਕ ਹੈ ਜੀ। ਜਿੰਨੇ ਵੀ ਆ ਡੀਪੂ ਹੋਲਡਰ ਆ, ਡੀਪੂ ਹੋਲਡਰ ਦੇ ਚੇਲੇ ਚਪਟੇ ਆ ਪਿੰਡ ਦੇ ਵਿੱਚੋਂ, ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਚਾਰ ਹੋਣ। ਉਸ ਤੋਂ ਬਾਅਦ ਫੂਡ ਸਪਲਾਈ ਮਹਿਕਮੇ ਦਾ ਕੋਈ ਅਫਸਰ ਹੋਵੇ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਉਸ ਤੋਂ ਬਾਅਦ ਅਗਰ ਫੂਡ ਸਪਲਾਈ ਮਹਿਕਮੇ ਦੇ ਅਫਸਰ ਗਵਾਹੀ ਦਿੰਦੇ ਆ ਕਿ ਸਾਡੇ ਨਾਲ ਕੋਈ ਮੰਤਰੀ ਸੰਤਰੀ ਕੋਈ ਵੀ ਆ ਇਹਦੇ ਵਿੱਚ ਹਿੱਸੇਦਾਰ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.